ਹੜ੍ਹ ਪ੍ਰਭਾਵਿਤ ਲੋਕਾਂ ਦੀ ਦੁਰਦਸ਼ਾ ਦੇਖ ਕੇ ਵੀਡੀਓ ਪਰੇਸ਼ਾਨ ਜਿਹੇ ਬੈਠੇ ਸੀਗੇ, ਪਰ ਜਦੋਂ ਆ ਬੱਚਿਆਂ ਦੀ ਬੇਪਰਵਾਹੀ ਦੇਖੀ ਨਾ, ਹਤਾਸ਼ ਹੋਣ ਦੇ ਬਾਵਜੂਦ ਵੀ ਮਨ ਨੂੰ ਸਕੂਨ ਜਿਹਾ ਮਿਲਿਆ। ਤੁਸੀਂ ਧਿਆਨ ਨਾਲ ਦੇਖਿਓ ਕਿ ਅਜਿਹੇ ਮਾਹੌਲ ਵਿੱਚ ਬੱਚੇ ਬੇਸਮਝ ਹਨ, ਇਸ ਕਰਕੇ ਉਹਨਾਂ ਨੂੰ ਨਹੀਂ ਪਤਾ ਵੀ ਉਹਨਾਂ ਦਾ ਨੁਕਸਾਨ ਕੀ ਹੋ ਗਿਆ। ਬਾਦਸ਼ਾਹੀ ਉਮਰ ਹੈ, ਚਲੋ।
ਸਾਰੇ ਮੰਜੇ ਮੰਜੇ ਬਚ ਗਏ।
ਸਾਰਾ ਡੁੱਬ ਗਿਆ। ਮੰਜੇ ਮੰਜੇ ਸਾਰਾ ਮੰਜੇ। ਤੈਨੂੰ ਪਤਾ ਨਹੀਂ, ਤੇਰੇ ਪਿੰਡ ਨਹੀਂ ਪਾਣੀ ਆਇਆ।
ਨਹੀਂ, ਸਾਡੇ ਨਹੀਂ ਆਇਆ ਤਾਂ ਹੀ।
ਡੁੱਬ ਗਿਆ। ਉਹਨਾਂ ਦੇ ਬੈਗ ਚ ਪਾਣੀ, ਸ਼ੁਕਰ ਸ਼ੁਕਰ ਮੈਂ ਭੱਜ ਕੇ ਜਾ ਕੇ ਪਾਣੀ ਵਿੱਚੋਂ ਬੈਗ।